ਕਿ ਵਰਤ ਰੱਖਿਆ ਜਾਵੇ, ਮਰਨ ਵਰਤ ਰੱਖਿਆ ਜਾਵੇ। ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ, ਇਹ ਉਹ ਲੋਕ ਹੁੰਦੇ ਆ ਜਦੋਂ ਕਰਵਾ ਚੌਥ ਆਉਂਦਾ ਨਾ, ਤੇ ਕਰਵਾ ਚੌਥ ਵੇਲੇ ਇਹ ਲੋਕ ਪਤਾ ਹੁੰਦਾ ਕਿ ਸੁਬਾਹ ਸਾਡੇ ਘਰ ਵਾਲੀ ਨੇ ਉੱਠ ਕੇ ਤਾਰਿਆਂ ਦੀ ਛਾਵੇਂ ਕੁਝ ਖਾਣਾ ਹੈ, ਤਾਂ ਇਹ ਲੋਕ ਉਹ ਮੱਠੀਆਂ ਮੁੱਠੀਆਂ ਤੇ ਹੋਰ ਪਤਾ ਨਹੀਂ ਕੀ ਕੁਛ, ਉਹ ਸੇਵੀਆਂ ਫੇਨੀਆਂ ਵਗੈਰਾ ਇਹ ਪਹਿਲਾਂ ਲਿਆ ਕੇ ਫਿਕਰ ਕਰਕੇ ਇੱਕ ਦਿਨ ਰੱਖ ਦਿੰਦੇ ਆ ਵੀ ਆਹ ਆਹ ਚੀਜ਼ਾਂ ਤੂੰ ਬਣਾ ਕੇ, ਦੇਸੀ ਘਿਓ ਹੋ ਗਿਆ, ਗੁੜ ਹੋ ਗਿਆ, ਸ਼ੱਕਰ ਹੋ ਗਈ, ਚੂਰੀ ਕੁੱਟ ਕੇ ਖਾ ਲਈ, ਫਲ ਫਰੂਟ ਝੋਲਿਆਂ ਦੇ ਝੋਲੇ, ਥੈਲਿਆਂ ਦੇ ਥੈਲੇ ਭਰ ਕੇ ਪਹਿਲਾਂ ਲਿਆ ਕੇ ਰੱਖ ਦਿੰਦੇ ਆ ਕਿ ਸਾਡੇ ਘਰ ਵਾਲੀ ਕੱਲ੍ਹ ਨੂੰ ਵਰਤ ਰੱਖਣ ਲੱਗੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਬਰਾੜ ਜੈਤੋ ਤੇ ਤੁਸੀਂ ਦੇਖ ਰਹੇ ਹੋ Rutba TV. ਤੁਸੀਂ ਅੱਜ ਤੱਕ ਦੀ ਸਾਡੀ ਹਰੇਕ ਗੱਲਬਾਤ ਨੂੰ ਬਹੁਤ ਹੁੰਗਾਰਾ ਦਿੱਤਾ, ਬਹੁਤ ਪਸੰਦ ਕੀਤਾ, ਬਹੁਤ ਤੁਹਾਡੇ ਪੋਜ਼ੀਟਿਵ ਕਮੈਂਟ ਆਏ। ਮੈਂ ਹਰ ਵਾਰੀ ਬੇਨਤੀ ਕਰਦਾ ਹੁੰਦਾ ਕਿ ਕਿਸੇ ਨਾਲ ਕੰਟਰੋਵਰਸੀ ਕਰਨਾ ਮੇਰਾ ਮਕਸਦ ਨਹੀਂ ਹੁੰਦਾ, ਕਿਸੇ ਨੂੰ ਨੀਵਾਂ ਦਿਖਾਉਣਾ ਮੇਰਾ ਮਕਸਦ ਨਹੀਂ ਹੁੰਦਾ, ਕਿਸੇ ਨੂੰ ਬਿਨਾਂ ਵਜ੍ਹਾ ਉੱਚਾ ਚੁੱਕਣਾ ਮੇਰਾ ਮਕਸਦ ਨਹੀਂ ਹੁੰਦਾ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜੇ ਦੁਨੀਆ ਦੇ ਵਿੱਚੋਂ ਸਾਰੇ ਲੋਕ ਖਤਮ ਹੋ ਜਾਣਗੇ, ਮੈਂ ਨਹੀਂ ਕਹਿੰਦਾ ਮੇਰੇ 'ਚ ਕਮੀਆਂ ਨਹੀਂ ਹੋਣੀਆਂ, ਮੈਂ ਨਹੀਂ ਕਹਿੰਦਾ ਮੇਰੇ 'ਚ ਊਣਤਾਈਆਂ ਨਹੀਂ ਹੋਣੀਆਂ, ਦੁਨੀਆ ਦੇ ਵਿੱਚ ਜੋ ਸਾਰੇ ਲੋਕ ਖਤਮ ਹੋ ਜਾਣਗੇ ਜਿਹੜੇ ਕਿਸੇ ਚੰਗੇ ਕੰਮ ਨੂੰ ਪਸੰਦ ਕਰਦੇ ਆ, ਜਿਹੜੇ ਚਾਹੁੰਦੇ ਆ ਕਿ ਪੰਜਾਬ ਦਾ ਭਲਾ ਹੋਵੇ, ਜਿਹੜੇ ਚਾਹੁੰਦੇ ਆ ਕਿ ਦੇਸ਼ ਦਾ ਭਲਾ ਹੋਵੇ, ਜਿਹੜੇ ਚਾਹੁੰਦੇ ਆ ਕਿ ਹਰ ਘਰ ਦੇ ਵਿੱਚ ਰੋਟੀ ਜਿਹੜੀ ਉਹ ਸੌਖੀ ਪੱਕਦੀ ਰਹੇ, ਤੇ ਜੇ ਉਹਨਾਂ ਨੂੰ ਵੀ ਤੁਸੀਂ ਚੰਦ ਮੁੱਠੀ ਭਰ I T ਸੈੱਲਾਂ ਦੇ ਲੋਕ ਜਿਹੜੇ ਹੈਗੇ ਆ, ਜਿਨ੍ਹਾਂ ਦਾ ਕੰਮ ਹੀ ਇਹ ਹੁੰਦਾ ਕਿ ਜਿਨ੍ਹਾਂ ਦੀ ਰੋਟੀ ਰੋਜੀ ਕਿਸੇ ਦੇ ਰਹਿਮੋ ਕਰਮ ਤੇ ਖੜੀ ਹੁੰਦੀ ਹੈ, ਕਿਸੇ ਬੰਦੇ ਨੇ ਭਰਤੀ ਕਰ ਲਿਆ, ਆ ਜਾ ਬਈ ਤੂੰ ਲੋਕਾਂ ਨੂੰ ਗਾਲਾਂ ਕੱਢਣੀਆਂ ਫੇਕ ਆਈਡੀ ਬਣਾ ਕੇ, ਤੂੰ ਲੋਕਾਂ ਨੂੰ ਬੁਰਾ ਭਲਾ ਕਹਿਣਾ, ਤੂੰ ਉੱਚਾ ਨੀਵਾਂ ਬੋਲਣਾ, ਤੂੰ ਲਿਖਣਾ, ਤੇ ਉਹ ਤਾਂ ਮੈਂ ਕਹਿੰਦਾ ਵੀ ਅਸਲ ਦੇ ਵਿੱਚ ਕੀ ਹੁੰਦਾ ਵੀ ਕਿਸੇ ਬੇਗਾਨੇ ਦੀ ਜੁੱਤੀ ਤੇ ਰੋਟੀ ਖਾਣ ਵਾਲੀ ਗੱਲ ਹੁੰਦੀ ਹੈ। ਤੇ ਕਈ ਵਾਰੀ ਕੀ ਹੁੰਦਾ ਕਿ ਅਸੀਂ ਸਾਰੇ ਇੰਨਾ ਕੁ ਨਹੀਂ ਵਿਚਰੇ ਹੁੰਦੇ ਸੋਸ਼ਲ ਮੀਡੀਆ ਤੇ, ਥੋੜ੍ਹਾ ਬਹੁਤਾ ਦੇਖਦੇ ਹਾਂ ਜਾਂ ਜ਼ਿਆਦਾ ਵੀ ਦੇਖਦੇ ਹਾਂ, ਪਰ ਸਾਨੂੰ ਲੱਗਦਾ ਕਿ ਜਿਵੇਂ ਆਮ ਲੋਕਾਂ ਨੇ ਵਿਰੋਧ ਕਿਸੇ ਬੰਦੇ ਦਾ ਸ਼ੁਰੂ ਕਰਤਾ ਹੁੰਦਾ। ਜਦੋਂ ਤੱਕ ਕਿਸਾਨ ਮੋਰਚਾ ਖਨੌਰੀ, ਸ਼ੰਭੂ, ਰਤਨਪੁਰਾ ਬਾਰਡਰਾਂ ਤੇ ਚੱਲੂਗਾ, ਜਦੋਂ ਤੱਕ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਹੋ ਜਾਂਦੀਆਂ, ਜਦੋਂ ਤੱਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਵਰਗੇ ਆਗੂ, ਜਿਨ੍ਹਾਂ ਨੂੰ ਅੱਜ ਬਿਆਲੀ ਦਿਨ ਬੀਤ ਗਏ ਮਰਨ ਵਰਤ ਤੇ ਬੈਠੇ, ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਬੈਠੇ, ਜਦੋਂ ਤੱਕ ਇਹ ਸਭ ਕੁਝ ਸੁਖਾਵਾਂ ਨਹੀਂ ਹੋ ਜਾਂਦਾ, ਜਦੋਂ ਤੱਕ ਇਹਦੇ ਕੋਈ ਪੋਜ਼ੀਟਿਵ ਰਿਜ਼ਲਟ ਨਹੀਂ ਆ ਜਾਂਦੇ, ਉਦੋਂ ਤੱਕ ਸਾਨੂੰ ਹੋਰ ਗੱਲ ਕਰਨੀ ਰੂਟੀਨ ਦੇ ਵਿੱਚ ਕਦੇ-ਕਦੇ ਹੋਣਗੀਆਂ, ਰੂਟੀਨ ਦੇ ਵਿੱਚ ਕੋਈ ਹੋਰ ਗੱਲ ਕਰਦੇ ਰਹਿਣਾ, ਆਪਣਾ ਆਪਣਾ ਸੋਚੀ ਜਾਣਾ ਕਿ ਯਾਰ ਲੋਕ ਸਾਨੂੰ ਵੇਖਣ, ਲੋਕ ਸਾਨੂੰ ਸੁਣਨ, ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਕੋਈ ਨਿਆਂ ਵਾਲੀ ਗੱਲ ਹੋਊਗੀ। ਸੋ ਗੱਲ ਅੱਜ ਫੇਰ ਉਹੀ ਕਰਾਂਗੇ, ਕਿਉਂਕਿ ਦੋ ਦਿਨ ਪਹਿਲਾਂ ਚਾਰ ਜਨਵਰੀ ਨੂੰ ਕਿਸਾਨ ਮਹਾਪੰਚਾਇਤ ਹੋਈ ਖਨੌਰੀ ਬਾਰਡਰ ਤੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਚਾਲੀਵਾਂ ਦਿਨ ਸੀ ਮਰਨ ਵਰਤ ਦਾ। ਬਹੁਤ ਵੱਡਾ ਇਕੱਠ ਹੋਇਆ ਲੋਕਾਂ ਦਾ।
ਬੇਸ਼ੁਮਾਰ, ਮੈਂ ਕਹਿੰਦਾ ਕਿ ਜਿਹਨੂੰ ਹੜ੍ਹ ਨਹੀਂ ਸੁਨਾਮੀ ਕਹਿ ਸਕਦੇ, ਲੋਕਾਂ ਦੀ ਸੁਨਾਮੀ ਆਈ ਖਨੌਰੀ। ਰਸਤੇ ਦੇ ਵਿੱਚ ਖਨੌਰੀ ਤੋਂ ਖਨੌਰੀ ਤੋਂ ਸ਼ੁਰੂ ਹੋ ਜਾਈਏ ਸ਼ਹਿਰ ਤੋਂ, ਤਾਂ ਆਸੇ-ਪਾਸੇ ਜੋ ਵੀ ਪਾਤੜਾਂ ਹੋ ਗਿਆ, ਬਰਨਾਲਾ ਹੋ ਗਿਆ, ਸੰਗਰੂਰ ਹੋ ਗਿਆ, ਹੋਰ ਆਸੇ-ਪਾਸੇ ਜਿਹੜੇ ਪਾਸਿਆਂ ਤੋਂ ਲੋਕਾਂ ਨੇ ਆਉਣਾ ਸੀ, ਤਾਂ ਇਹ ਰਿਪੋਰਟਾਂ ਆਉਂਦੀਆਂ ਰਹੀਆਂ ਕਿ ਸੌ ਸੌ, ਡੇਢ ਡੇਢ ਸੌ, ਦੋ ਦੋ ਸੌ ਜਾਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਬੱਸਾਂ, ਕੈਂਟਰ, ਵਹੀਕਲ, ਕਾਰਾਂ, ਹੋਰ ਛੋਟੇ ਵੱਡੇ ਵਹੀਕਲ, ਉਹਨਾਂ ਦੀਆਂ ਲਾਈਨਾਂ ਲੱਗੀਆਂ ਰਹੀਆਂ, ਚਾਰ ਚਾਰ ਲਾਈਨਾਂ ਇੱਕ ਪਾਸੇ ਸੜਕ ਤੇ, ਟ੍ਰੈਫਿਕ ਜਾਮ ਰਿਹਾ। ਕਿਉਂ? ਕਿਉਂਕਿ ਉਹ ਸਭ ਲੋਕ ਜਿਹੜੇ ਆ, ਇੱਕ ਧੁੰਦ ਦਾ ਮੌਸਮ ਸੀ, ਬਹੁਤ ਬਹੁਤ ਸਮਾਂ ਵਧੀਆ ਦਿੱਤਾ ਗਿਆ ਸੀ ਹਰ ਇੱਕ ਨੂੰ ਚੱਲਣ ਦਾ ਕਿ ਪੰਜ ਜਾਂ ਛੇ ਛੇ ਵਜੇ ਤੋਂ ਪਹਿਲਾਂ ਹਰ ਇੱਕ ਗੱਡੀ, ਵਹੀਕਲ ਤੁਰ ਪੈਣਾ ਚਾਹੀਦਾ ਖਨੌਰੀ ਵੱਲ ਨੂੰ। ਪਰ ਫਿਰ ਵੀ ਲੋਕਾਂ ਨੂੰ ਇਕੱਠੇ ਕਰਨਾ ਔਖਾ, ਹਰੇਕ ਬੰਦਾ ਇੰਨੀ ਛੇਤੀ ਨਹੀਂ ਉੱਠ ਕੇ ਬੈਠ ਜਾਂਦਾ ਬੱਸ ਗੱਡੀ ਦੇ ਵਿੱਚ। ਨੌ, ਸਾਢੇ ਨੌ, ਦਸ ਵਜੇ ਤੱਕ ਵੀ ਬਹੁਤ ਸਾਰੇ ਜਿਹੜੇ ਜਿਹੜੇ ਵਹੀਕਲ ਸੀ ਵੱਡੇ ਛੋਟੇ, ਉਹ ਪਿੰਡਾਂ ਤੋਂ ਤੁਰੇ, ਤੇ ਕਈ ਪਿੰਡਾਂ ਦਾ ਫਾਸਲਾ ਵੀ ਜਿਹੜਾ ਉਹ ਡੇਢ ਸੌ, ਦੋ ਸੌ ਕਿਲੋਮੀਟਰ ਸੀ ਖਨੌਰੀ ਤੋਂ। ਸੋ ਉਹਨਾਂ ਦਾ ਧੁੰਦ ਦੇ ਮੌਸਮ ਦੇ ਵਿੱਚ ਪਹੁੰਚ ਸਕਣਾ ਨਾਮੁਮਕਿਨ ਸੀ। ਇਸ ਕਰਕੇ ਰਸਤੇ ਦੇ ਵਿੱਚੋਂ ਵੀ ਬਹੁਤ ਸਾਰੇ ਲੋਕ ਮੁੜੇ ਹੋਣਗੇ। ਪਰ ਉੱਥੇ ਜਿਹੜਾ ਇਕੱਠ ਵੇਖਿਆ ਗਿਆ, ਉਹ ਇਕੱਠ ਸੀ ਲੱਖਾਂ ਲੋਕਾਂ ਦਾ। ਉੱਥੇ ਬਹੁਤ ਤਰ੍ਹਾਂ ਦੇ ਲੰਗਰ ਲੋਕਾਂ ਨੇ ਆਪਣੀ ਸ਼ਰਧਾ ਭਾਵਨਾ ਦੇ ਨਾਲ ਲਾਏ, ਜਿਵੇਂ ਸਿੰਘੂ ਟਿਕਰੀ ਵਗੈਰਾ ਚੱਲਦੇ ਹੁੰਦੇ ਸੀ ਨਾ, ਉਸੇ ਤਰ੍ਹਾਂ ਮੈਂ ਬਿਆਨ ਨਹੀਂ ਕਰ ਸਕਦਾ ਕਿ ਕੀ ਕੀ ਸੀ। ਜਿਵੇਂ ਗੰਨੇ ਦੇ ਰਸ ਦੇ ਟਰਾਲੀਆਂ ਨਹੀਂ, ਟਰਾਲੇ, ਵੱਡੇ ਟਰਾਲੇ ਜਿਹੜੇ ਮਿੱਲਾਂ ਦੇ ਵਿੱਚ ਲਿਜਾਏ ਜਾਂਦੇ, ਉਹ ਟਰਾਲਿਆਂ ਦੇ ਟਰਾਲੇ ਉੱਥੇ ਲਾਈਨਾਂ ਦੇ ਵਿੱਚ ਲਾਏ ਲੋਕਾਂ ਨੇ। ਸੜਕ ਦੇ ਦੋਨੋਂ ਪਾਸੇ ਜਿਹੜੇ ਸੀ ਉਹ ਜਿਵੇਂ ਗੁੜ ਬਣਾਉਣ ਵਾਸਤੇ ਜਿਹੜੀਆਂ ਕੁਲਹਾੜੀਆਂ ਆਮ ਲੋਕ ਵਰਤਦੇ ਆ ਟਰੈਕਟਰਾਂ ਵਾਲੀਆਂ, ਉਹ ਕੁਲਹਾੜੀਆਂ ਲਾ ਕੇ ਮੈਂ ਕਹਿੰਦਾ ਕਿ ਨਦੀਆਂ ਵਗਾਈਆਂ ਗਈਆਂ ਗੰਨੇ ਦੇ ਰਸ ਦੀਆਂ। ਹੋਰ ਕਿੰਨਾ ਕੁਛ ਉੱਥੇ ਲੰਗਰ, ਪ੍ਰਸ਼ਾਦਾ, ਖੀਰ, ਚੌਲ, ਪਤਾ ਨਹੀਂ ਕੀ ਕੁਛ, ਚਾਹ ਦੇ ਲੰਗਰ, ਦੁੱਧ ਦੇ, ਚਾਹ ਦੇ, ਦੁੱਧ ਦੇ। ਇਹ ਚੀਜ਼ਾਂ ਮੈਂ ਤਾਂ ਦੱਸੀਆਂ ਕਿ ਜਦੋਂ ਕੋਈ ਲੋਕ ਕਿਸੇ ਇਮਾਨਦਾਰ ਆਗੂ ਨੂੰ, ਯੋਗ ਅਗਵਾਈ ਕਰਨ ਵਾਲੇ ਬੰਦੇ ਨੂੰ ਆਪਣਾ ਆਗੂ ਮੰਨ ਲੈਂਦੇ ਆ ਨਾ, ਤੇ ਫਿਰ ਉਹਦੇ ਪਿੱਛੇ ਤਨ, ਮਨ ਤੇ ਧਨ ਉਹ ਪਾਣੀ ਵਾਂਗੂ ਵਹਾ ਦਿੰਦੇ ਆ ਲੋਕ। ਇਹੀ ਕੁਝ ਦੇਖਣ ਨੂੰ ਮਿਲਿਆ ਖਨੌਰੀ ਚਾਰ ਜਨਵਰੀ ਨੂੰ। ਦੂਜੇ ਪਾਸੇ ਕੀ ਹੋਇਆ? ਗੱਲ ਅਸਲ ਦੇ ਵਿੱਚ ਆਪਾਂ ਜਿਹੜੀ ਕਰਨੀ ਹੈ ਉਹ ਸ਼ੁਰੂ ਆਪਾਂ ਇੱਥੋਂ ਕਰੀਏ ਕਿ ਅੱਜ ਛੇ ਜਨਵਰੀ ਨੂੰ ਖਨੌਰੀ ਬਾਰਡਰ ਤੇ ਸਰਦਾਰ ਡੱਲੇਵਾਲ ਸਾਹਿਬ ਦੇ ਕੋਲ ਜਦੋਂ ਉਹਨਾਂ ਦਾ ਬਿਆਲੀਵਾਂ ਦਿਨ ਮਰਨ ਵਰਤ ਦਾ ਚੱਲ ਰਿਹਾ ਸੀ, ਤਾਂ ਮਾਣਯੋਗ ਸੁਪਰੀਮ ਕੋਰਟ ਦੇ ਮਾਣਯੋਗ ਜੱਜ ਸਾਹਿਬ ਜਸਟਿਸ, ਉਹਨਾਂ ਵੱਲੋਂ ਇੱਕ ਟੀਮ ਗਠਿਤ ਕਰਕੇ, ਇੱਕ ਕਮੇਟੀ ਬਣਾ ਕੇ, justice Nawab Singh, retired justice Nawab Singh, Haryana ਦੇ ਰਹਿਣ ਵਾਲੇ, ਉਹਨਾਂ ਦੀ ਅਗਵਾਈ ਦੇ ਵਿੱਚ ਪੰਜ ਮੈਂਬਰੀ ਇੱਕ ਟੀਮ ਜਿਹੜੀ ਹੈ, ਇੱਕ ਕਮੇਟੀ ਜਿਹੜੀ ਹੈ, ਉਹ ਅੱਜ ਸਰਦਾਰ ਡੱਲੇਵਾਲ ਸਾਹਿਬ ਦੇ ਮਰਨ ਵਰਤ ਤੇ ਬਿਆਲੀਵੇਂ ਦਿਨ ਖਨੌਰੀ ਬਾਰਡਰ ਤੇ ਭੇਜੀ ਗਈ। ਉਹਨਾਂ ਨੇ ਆ ਕੇ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕੀਤੀ, ਗੱਲਾਂ ਬਾਤਾਂ ਕੀਤੀਆਂ, ਕੁਛ ਨਾ ਕੁਛ ਥੋੜ੍ਹੀ ਜਿਹੀ ਬਣ ਗਈ ਤੁਹਾਨੂੰ ਦਿਖਾਵਾਂਗੇ ਵੀ ਉਸ ਚੀਜ਼ ਦੀ, ਦਿਖਾਵਾਂਗੇ ਕੀ ਦਿਖਾਈ ਦਿੰਨੇ।
ਕਿ ਤੁਹਾਡੀ ਸਿਹਤ ਠੀਕ ਰਹੇ, ਇਹੀ ਬੇਨਤੀ ਕਰਨ ਆਇਆ ਹਾਂ, ਇਹੀ ਅਰਦਾਸ ਕਰਨ ਆਇਆ ਜੀ ਕਿ ਤੁਹਾਡੀ ਬੜੀ ਸਾਰੀ ਦੁਨੀਆ ਨੂੰ ਜ਼ਰੂਰਤ ਹੈ ਕਿ ਤੁਸੀਂ ਮਾਰਗਦਰਸ਼ਨ ਕਰੋ ਕਿਸਾਨਾਂ ਦਾ।
ਗੁਰੂ ਨਾਨਕ ਪਾਤਸ਼ਾਹ ਜੋ ਮਨਜ਼ੂਰ ਹੋਵੇ।
ਮੇਰਾ ਤੇ ਪਿੰਡ ਹੋਲੀ ਹੈ ਜੀ ਅੰਬਾਲੇ ਜ਼ਿਲ੍ਹੇ 'ਚ।
ਜੀ।
ਮੈਂ ਸਾਰੀ ਜ਼ਿੰਦਗੀ ਕਿਸਾਨ ਪਣਾ ਨਹੀਂ ਛੱਡਿਆ, ਕਦੀ ਠੇਕੇ ਨਹੀਂ ਦਿੱਤੀ।
ਜੀ ਜੀ।
ਤੇ ਇਹੀ ਬੇਨਤੀ ਕਰਨਾ ਜੀ ਕਿ ਤੁਸੀਂ ਤੁਹਾਡੀ ਸਿਹਤ ਦਾ ਅਸੀਂ ਖਿਆਲ ਰੱਖਦੇ ਹਾਂ, ਬਸ ਵਾਹਿਗੁਰੂ ਨਾਲ ਪ੍ਰਾਰਥਨਾ ਕਰਦੇ ਹਾਂ ਜੀ
ਮਿਹਰਬਾਨੀ ਸਰ।
ਕਿ ਤੁਸੀਂ ਮੈਡੀਕਲ ਟ੍ਰੀਟਮੈਂਟ ਲਓ, ਸਾਨੂੰ ਚੰਗਾ ਲੱਗੇਗਾ। ਕਿਉਂ ਕੁਮਾਰ ਜੀ, ਗਲਤ ਕਰੇ? ਤੁਹਾਡੇ ਬਿਨਾ ਸਾਡੇ ਕੋਲ ਕੀ ਰਾਜੂ?
ਨਹੀਂ ਸਰ, ਗੱਲ ਇਹ ਹੈ
ਹਾਂਜੀ,
ਕਿ ਸਾਡੇ ਦੇਸ਼ ਦਾ ਜਿੱਥੇ ਲਗਭਗ ਸੱਤ ਲੱਖ ਕਿਸਾਨ ਕਰਜ਼ੇ ਕਰਕੇ ਸੁਸਾਈਡ ਕਰ ਗਿਆ ਹੋਵੇ ਔਰ ਉਹਨਾਂ ਦੇ ਬੱਚੇ ਰੁਲਦੇ ਫਿਰਦੇ ਹੋਣ, ਅੰਦਾਜ਼ਾ ਲਾ ਕੇ ਦੇਖੋ ਕਿ ਮੇਰੀ ਜ਼ਿੰਦਗੀ ਜ਼ਿਆਦਾ ਕੀਮਤੀ ਹੈ ਕਿ ਉਹਨਾਂ ਬੱਚਿਆਂ ਦਾ ਰੁਲਣਾ।
ਤੁਹਾਡੀ ਵੀ ਜ਼ਿੰਦਗੀ ਜ਼ਰੂਰੀ ਹੈ ਜੀ, ਉਹਨਾਂ ਦੇ ਵੀ ਰੁਲਣਾ ਨਹੀਂ ਚਾਹੀਦਾ,
ਉਹ ਰੁਲਿਆ ਆਪਣੇ ਉਹ ਆਪਣੇ ਆਪਣੇ ਦੇਸ਼ ਦੇ ਵਿੱਚ ਰੁਲਿਆ ਨਾ ਜੀ।
ਉਹਨਾਂ ਦਾ ਵੀ ਨਹੀਂ ਰੁਲਦਾ ਚਾਹੀਦਾ।
ਔਰ ਬਹੁਤ ਸਾਰੀਆਂ
ਹੁਣ ਵੇਖੋ ਜੀ, ਜਸਟਿਸ ਸੂਰਿਆਕਾਂਤ ਸੁਪਰੀਮ ਕੋਰਟ ਜੱਜ, ਉਹਨਾਂ ਦੀ ਪੀਠ ਨੇ, ਉਹਨਾਂ ਦੇ ਬੈਂਚ ਨੇ ਇਹ ਕਮੇਟੀ ਬਣਾਈ, ਜਿਹਦੇ ਵਿੱਚ ਮੈਂ, ਦਵਿੰਦਰ ਸ਼ਰਮਾ ਜੀ,
ਜੀ ਜੀ।
बी एस संधू जी हमारे फॉर्मर डी जी पी हरियाणा, घुमन साहब और डॉक्टर सुखपाल जी। और वो आपकी सेहत के लिए, आपने भी पढ़ा होगा, जिस दिन तारीख होती है वो कहते हैं यही कि किसी तरह डल्लेवाल जी की सेहत का ध्यान रखा जाए।
मैं मैं बहुत रिस्पेक्ट करता हूँ जस्टिस सूर्यकांत जी का, लेकिन ये बात मैं उनसे कैसे पूछूं कि आप केंद्र को कोई दिशा निर्देश क्यों नहीं देते? ये हमारे मामले का जो सलूशन है, जो हल निकालना, वो तो केंद्र ने निकालना है।
बिल्कुल बिल्कुल ठीक है जी, बिल्कुल बिल्कुल।
जब हमारा पंजाब का एजी उनको ये रिक्वेस्ट भी करता है कि आप केंद्र को निर्देश करें, तो सूर्यकांत जी उसकी बात को तो बीच में ही कई बार मैंने सुना है काट कर, मतलब ये कहते हैं इसको छोड़ो, तो दुख होता है।
नहीं, ऐसा कुछ नहीं है जी, वो बहुत बहुत चिंतित है, वो बहुत चिंतित है।
हमारी सुप्रीम कोर्ट है, ठीक है, फिर मतलब अगर वो चिंतित है तो हमारे मामले का हल तो केंद्र से निकलना है ना जी। वो उनको आदेश दें कि बात करें। अब तो अब को अब तो केंद्र का मिनिस्टर ये कह रहा है कि अगर हमें सुप्रीम कोर्ट कहेगा तो हम हम बात कर लेंगे। इसका मतलब सुप्रीम कोर्ट अब भी ये कहने को तैयार नहीं है बात करने के लिए, तो फिर फिर मुझे लग रहा है कि और तो उम्मीद कहीं से भी नहीं रही।
नहीं, आज भी तारीख थी जी सुप्रीम कोर्ट के अंदर जस्टिस सूर्यकांत के पास। अब उन्होंने बल्कि my Lord ने शुक्रवार की तारीख रखी है जी, अभी इसी शुक्रवार की। और वेकेशंस के अंदर जब सुप्रीम कोर्ट बंद थी तब भी उन्होंने केसेस लिए हैं।
ਸੋ ਇਹ ਗੱਲਬਾਤ ਡੱਲੇਵਾਲ ਸਾਹਿਬ ਨਾਲ ਅੰਦਰ ਬੈਠ ਕੇ ਹੋਈ, ਲੰਮੀ ਗੱਲਬਾਤ ਹੋਈ, ਪਰ ਇਹ ਛੋਟੀ ਜਿਹੀ ਕਲਿੱਪ ਹੈ ਤੁਹਾਨੂੰ ਦਿਖਾਈ ਕਿ ਜਿਹਦੇ ਵਿੱਚ ਜਸਟਿਸ ਰਿਟਾਇਰਡ ਜਸਟਿਸ ਨਵਾਬ ਸਿੰਘ ਜੋ ਸੁਪਰੀਮ ਕੋਰਟ ਦੇ ਆ, ਹਰਿਆਣੇ ਦੇ ਰਹਿਣ ਵਾਲੇ ਆ, ਹੋਲੀ ਪਿੰਡ ਦੇ, ਇਹ ਉਹਨਾਂ ਨੇ ਕਿਹਾ ਕਿ ਮੈਂ ਹੁਣ ਵੀ ਖੇਤੀਬਾੜੀ ਕਰਦਾ ਤੇ ਮੈਂ ਆਪਣੀ ਜੌਬ ਦੇ ਦੌਰਾਨ ਵੀ ਖੇਤੀਬਾੜੀ ਕਰਦਾ ਸੀ, ਅਸੀਂ ਕਦੇ ਆਪਣੀ ਜ਼ਮੀਨ ਠੇਕੇ ਤੇ ਨਹੀਂ ਦਿੱਤੀ। ਮਤਲਬ ਕਿ ਰਿਟਾਇਰਡ ਜਸਟਿਸ ਨਵਾਬ ਸਿੰਘ ਇਹ ਗੱਲ ਜਾਣਦੇ ਆ ਕਿ ਇੱਕ ਕਿਸਾਨ ਦੀਆਂ ਮਜਬੂਰੀਆਂ ਕੀ ਹੁੰਦੀਆਂ, ਇੱਕ ਲੋੜਾਂ ਕੀ ਹੁੰਦੀਆਂ। ਉਹਨਾਂ ਨੇ ਕਿਹਾ ਕਿ ਅਸੀਂ ਇਹ ਗੱਲ ਕਹਿ ਚੁੱਕੇ ਹਾਂ ਮਾਨਯੋਗ ਸੁਪਰੀਮ ਕੋਰਟ ਨੂੰ ਕਿ ਕਿਸਾਨ ਦਾ ਖਰਚਾ ਜਿਹੜਾ ਉਹ ਵੱਧ ਗਿਆ, ਆਮਦਨ ਘਟ ਗਈ, ਇਹ ਕਾਰਨ ਹੈ ਕਿ ਕਿਸਾਨ ਖੁਦਕੁਸ਼ੀਆਂ ਕਰ ਰਿਹਾ, ਕਿਉਂਕਿ ਅਸੀਂ ਗੈਰਤਮੰਦ ਲੋਕ ਹਾਂ, ਹਰ ਇੱਕ ਬੰਦਾ ਗੈਰਤਮੰਦ ਹੈ, ਅਸੀਂ ਇਕੱਲੇ ਨਹੀਂ, ਹਰ ਇੱਕ ਬੰਦਾ ਗੈਰਤਮੰਦ ਹੈ। ਜਿਹੜਾ ਗੈਰਤਮੰਦ ਬੰਦਾ ਉਹ ਸੋਚਦਾ ਹੈ ਕਿ ਯਾਰ ਹਨਾ ਕਈ ਵਾਰੀ ਟੈਨਸ਼ਨ, ਡਿਪਰੈਸ਼ਨ ਹਨਾ ਲੈਣ ਦੇਣ ਦੀ। ਸੋ ਉੱਥੇ ਜਿਹੜੀਆਂ ਗੱਲਾਂ ਬਾਤਾਂ ਹੁਣ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕੀਤੀਆਂ ਉਸ ਪੰਜ ਮੈਂਬਰੀ ਕਮੇਟੀ ਨੇ, ਸਵਾਲ ਵੀ ਕੀਤੇ ਪੱਤਰਕਾਰ ਭਰਾਵਾਂ ਨੇ, ਮੀਡੀਆ ਨੇ ਸਵਾਲ ਕੀਤੇ ਉਹਨਾਂ ਨੂੰ ਕਿ ਆਹ ਗੱਲ ਕਿਵੇਂ ਹੋ ਸਕਦੀ ਹੈ, ਉਹ ਗੱਲ ਕਿਵੇਂ ਹੋ ਸਕਦੀ ਹੈ। ਤਾਂ ਉਹਨਾਂ ਨੇ ਹਰ ਵਾਰੀ ਕਿਹਾ ਕਿ ਸਾਡੀ ਜਿਹੜੀ ਜ਼ਿੰਮੇਵਾਰੀ ਲਾ ਕੇ ਭੇਜਿਆ ਗਿਆ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ, ਅਸੀਂ ਤਾਂ ਉਹਦੀ ਰਿਪੋਰਟ ਦੇਣੀ ਹੈ। ਗੱਲ ਹਾਲੇ ਤੱਕ ਰਿਪੋਰਟਾਂ ਦੀ ਕਿਉਂ ਖੜੀ ਹੈ? ਬਿਆਲੀ ਦਿਨ ਇੱਕ ਬੰਦੇ ਨੂੰ ਬੀਤ ਗਏ, ਅਨਾਜ ਦਾ ਇੱਕ ਦਾਣਾ ਉਹਦੇ ਅੰਦਰ ਨਹੀਂ ਗਿਆ, ਸਿਰਫ ਪਾਣੀ ਤੇ ਉਹ ਬੰਦਾ ਸਾਹ ਲੈ ਰਿਹਾ, ਸਰੀਰ ਉਹਦਾ ਜਵਾਬ ਦੇ ਰਿਹਾ। ਡਾਕਟਰ ਕਦੇ ਕਹਿੰਦੇ ਆ ਕਿ ਇਹਦਾ ਇਹ ਚਾਲੀ ਪਰਸੈਂਟ ਰਹਿ ਗਿਆ, ਪੈਂਤੀ ਪਰਸੈਂਟ ਰਹਿ ਗਿਆ, ਤੀਹ ਪਰਸੈਂਟ ਰਹਿ ਗਿਆ। ਹੁਣ ਕਿਹੜੀ ਚੀਜ਼ ਨੂੰ ਉਡੀਕਿਆ ਜਾ ਰਿਹਾ? ਹਾਲੇ ਵੀ ਮਾਨਯੋਗ ਸੁਪਰੀਮ ਕੋਰਟ ਨੇ ਜਿਹੜੀ ਤਰੀਕ ਪਾਈ ਹੈ ਡੱਲੇਵਾਲ ਸਾਹਿਬ ਬਾਰੇ, ਜੋ ਕੇਂਦਰ ਸਰਕਾਰ ਨਾਲ ਜੋ ਕਿਹਾ ਗਿਆ ਕੇਂਦਰ ਨੂੰ ਕਿ ਬਈ ਉਸ ਬੰਦੇ ਦਾ ਉਸ ਬੰਦੇ ਬਾਰੇ ਸੋਚੋ, ਉਹਦੀ ਜ਼ਿੰਦਗੀ ਬਹੁਤ ਜ਼ਰੂਰੀ ਹੈ। ਹਾਲੇ ਵੀ ਜਿਹੜੀ ਤਰੀਕ ਹੈ ਉਹ ਆਉਣ ਵਾਲੇ ਸ਼ੁੱਕਰਵਾਰ ਦੀ ਪਾਈ ਗਈ, ਅੱਜ ਸੋਮਵਾਰ ਹੈ, ਆਉਣ ਵਾਲੇ ਸ਼ੁੱਕਰਵਾਰ ਦੀ ਪਾਈ ਗਈ ਹੈ। ਇੰਨਾ ਸਮਾਂ ਕਿਉਂ? ਕਿਉਂਕਿ ਡਾਕਟਰ ਤਾਂ ਕਹਿ ਰਹੇ ਹੈ ਕਿ ਇੱਕ ਇੱਕ ਮਿੰਟ ਨਹੀਂ, ਇੱਕ ਇੱਕ ਸਕਿੰਟ ਦਾ ਛੋਟੇ ਤੋਂ ਛੋਟਾ ਹਿੱਸਾ ਵੀ ਡੱਲੇਵਾਲ ਸਾਹਿਬ ਵਾਸਤੇ ਜਿਹੜਾ ਉਹ ਕੀਮਤੀ ਹੈ, ਉਹਨਾਂ ਦੀ ਜਾਨ ਬਚਾਉਣ ਵਾਸਤੇ ਜਿੰਨੀ ਛੇਤੀ ਕੋਈ ਫੈਸਲਾ ਕੀਤਾ ਜਾ ਸਕੇ। ਚਾਰ ਜਨਵਰੀ ਨੂੰ ਸਿੱਧੂਪੁਰ ਜਥੇਬੰਦੀ ਦੇ ਸੂਬਾ ਜਨਰਲ ਸਕੱਤਰ ਸਰਦਾਰ ਕਾਕਾ ਸਿੰਘ ਜੀ ਕੋਟੜਾ, ਉਹਨਾਂ ਨੇ ਇਹ ਚੀਜ਼ ਅਨਾਉਂਸ ਕੀਤੀ ਕਿ ਸਾਨੂੰ ਇਹ ਗੱਲਾਂ ਸਾਡੇ ਤੱਕ ਪਹੁੰਚ ਰਹੀਆਂ, ਸਾਡੇ ਨਾਲ ਇਹ ਗੱਲ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੁਛ ਨਾ ਕੁਛ ਮੰਗਾਂ ਜਿਹੜੀਆਂ ਉਹ ਮੰਨ ਲੈਣੇ। ਹੁਣ ਕੁਛ ਨਾ ਕੁਛ ਦੇ ਵਿੱਚ ਆਪਾਂ ਇਹ ਗੱਲ ਸਮਝ ਸਕਦੇ ਹਾਂ ਕਿ ਜਿਹੜੀਆਂ ਵੱਡੀਆਂ ਮੰਗਾਂ ਹੋਣਗੀਆਂ ਬਾਰਾਂ ਮੰਗਾਂ ਦੇ ਵਿੱਚੋਂ ਕੁਛ ਛੋਟੀਆਂ ਵੀ ਹੋਣਗੀਆਂ, ਕੁਛ ਉੱਚੇ ਦਰਜੇ ਦੀਆਂ, ਕੁਛ ਮੀਡੀਅਮ, ਕੁਛ ਲੋਅਰ। ਹੋ ਸਕਦਾ ਕਿ ਲੋਅਰ ਤੋਂ ਸ਼ੁਰੂ ਹੋ ਜੇ ਕੇਂਦਰ ਸਰਕਾਰ ਕਿ ਆਹ ਜਿਹੜੀਆਂ ਚਾਰ ਪੰਜ ਮੰਗਾਂ ਇਹ ਕਰ ਦਿੰਦੇ ਆ, ਉਹ ਬਾਅਦ ਦੀ ਗੱਲ ਹੈ। ਹੁਣ ਬਹੁਤ ਸਾਰੇ ਲੋਕਾਂ ਨੂੰ ਦੇਖੀਦਾ, ਚਲੋ ਠੀਕ ਹੈ, ਸਤਿਕਾਰ ਹੈ ਕਿ ਮਾਣਯੋਗ ਸੁਪਰੀਮ ਕੋਰਟ ਨੇ ਆਪਣੀ ਕਮੇਟੀ ਭੇਜੀ ਹੈ, ਦੇਰ ਆਏ ਦਰੁਸਤ ਆਏ, ਦਰੁਸਤ ਨਹੀਂ ਆਏ, ਦਰੁਸਤ ਤਾਂ ਆਉਂਦੇ ਜੇ ਪਹਿਲੇ ਦਿਨ ਤੋਂ ਆ ਗਏ ਹੁੰਦੇ, ਹੁਣ ਵੀ ਆਏ ਆ ਤਾਂ ਹੁਣ ਫਿਰ ਫੈਸਲੇ ਜਿਹੜੇ ਉਹ ਜਲਦੀ ਲਏ ਜਾਣੇ ਚਾਹੀਦੇ। ਉੱਥੇ ਡੱਲੇਵਾਲ ਸਾਹਿਬ ਨੇ ਇਹ ਗੱਲ ਆਖੀ, ਤੁਸੀਂ ਸੁਣੀ ਹੈ ਕਿ ਮਾਣਯੋਗ ਸੁਪਰੀਮ ਕੋਰਟ ਜੇ ਕਮੇਟੀ ਬਣਾ ਕੇ ਮੇਰੇ ਕੋਲ ਭੇਜ ਰਹੀ ਹੈ, ਮੈਨੂੰ ਕਹਿ ਰਹੇ ਹੋ ਤੁਸੀਂ ਕਿ ਤੁਸੀਂ ਦੁਨੀਆ ਨੂੰ ਚਾਹੀਦੇ ਹੋ, ਦੁਨੀਆ ਨੂੰ ਤੁਹਾਡੀ ਲੋੜ ਹੈ, ਤਾਂ ਫਿਰ ਜਿਹੜੇ ਮਰ ਰਹੇ ਉਹਨਾਂ ਦਾ ਕੀ ਕੀਤਾ ਜਾਵੇ? ਜਿਹੜੇ ਮਰ ਗਏ ਉਹਨਾਂ ਉਹਨਾਂ ਨੂੰ ਕਿਹੜੇ ਖਾਤੇ ਪਾਉਂਦੇ ਹੋ ਤੁਸੀਂ? ਸਰਕਾਰਾਂ ਤੋਂ ਦੁਖੀ, ਸਿਸਟਮ ਤੋਂ ਦੁਖੀ, ਆਰਥਿਕਤਾ ਤੋਂ ਦੁਖੀ। ਤਾਂ ਉਹ ਕਹਿੰਦੇ ਵੀ ਮਾਣਯੋਗ ਸੁਪਰੀਮ ਕੋਰਟ ਕਮੇਟੀ ਬਣਾ ਕੇ ਮੇਰੇ ਕੋਲ ਭੇਜਣ ਦੀ ਬਜਾਏ ਕੇਂਦਰ ਸਰਕਾਰ ਨੂੰ ਕਿਉਂ ਨਹੀਂ ਇਹ ਗੱਲ ਕਹਿੰਦੀ ਕਿ ਤੁਹਾਨੂੰ ਜੋ ਮੰਨੀਆਂ ਹੋਈਆਂ ਮੰਗਾਂ ਤੁਸੀਂ ਮੰਨੀਆਂ ਹੀ ਕਿਉਂ ਜੇ ਲਾਗੂ ਨਹੀਂ ਕਰਨੀਆਂ ਸੀ? ਸੁਪਰੀਮ ਕੋਰਟ ਨੇ ਕਹਿਣਾ ਹੀ ਆ ਨਾ ਕਿ ਕਰੋ, ਇਹ ਦੇਸ਼ ਦੇ ਇਕੱਲੇ ਕਿਸਾਨ ਦੀ ਨਹੀਂ, ਦੇਸ਼ ਦੇ ਹਰ ਇੱਕ ਵਰਗ ਦੀ ਲੋੜ ਹੈ ਇਹ। ਇਹ ਗੱਲ ਵਾਜਬ ਸੀ। ਹੁਣ ਬਹੁਤ ਸਾਰੇ ਸਵਾਲ ਸਾਨੂੰ ਪਿਛਲੇ ਦੋ ਦਿਨਾਂ ਤੋਂ ਚਾਰ ਜਨਵਰੀ ਤੋਂ ਬਾਅਦ ਆ ਰਹੇ ਆ, ਅੱਜ ਤੇ ਕੱਲ੍ਹ ਜਿਹੜੇ ਦੋ ਦਿਨ ਬੀਤ ਗਏ। ਕਹਿੰਦੇ ਦੋ ਪ੍ਰੋਗਰਾਮ ਕਿਉਂ ਰੱਖੇ ਗਏ? ਇੱਕ ਪ੍ਰੋਗਰਾਮ ਚਾਰ ਜਨਵਰੀ ਨੂੰ ਖਨੌਰੀ ਤੇ ਦੂਜਾ ਪ੍ਰੋਗਰਾਮ ਟੋਹਾਣੇ। ਇੱਥੇ ਮੈਂ ਕੁਝ ਉਹਨਾਂ ਲੋਕਾਂ ਦੀ ਗੱਲ ਕਰ ਲਾਂ ਜਿਹੜੇ ਲੋਕ ਕਹਿੰਦੇ ਆ ਕਿ ਜਿਹੜਾ ਸਿਆਸੀ ਮੋਰਚਾ, ਜਿਹੜੇ ਹਾਲੇ ਤੱਕ ਘਰਾਂ 'ਚ ਬੈਠੇ ਆ, ਹੈ ਕਿਸਾਨ ਆਗੂ ਆ ਅਖਵਾਉਂਦੇ ਖੁਦ ਨੂੰ, ਪਰ ਲੋਕਾਂ ਦੀ ਲੜਾਈ ਲੜਨ ਵਾਸਤੇ ਖਨੌਰੀ ਨਹੀਂ ਗਏ, ਕਿਉਂਕਿ ਡੱਲੇਵਾਲ ਸਾਹਿਬ ਨੇ ਪਹਿਲਾਂ ਅਨਾਉਂਸ ਕਰਤਾ ਸੀ ਕਿ ਮੈਂ ਤਾਂ ਦੁਬਾਰਾ ਜਾਊਂਗਾ, ਮੈਂ ਲੋਕਾਂ ਨਾਲ ਸਹੁੰ ਖਾ ਕੇ ਉੱਠਿਆ ਉੱਥੋਂ ਕਿ ਜੇ ਇਹ ਮੰਗਾਂ ਅਮਲੀ ਰੂਪ ਅਮਲੀ ਜਾਮਾ ਨਾ ਪਹਿਨਾਇਆ ਗਿਆ ਤਾਂ ਮੈਂ ਆਪਣੀ ਚਾਹੇ ਮੈਨੂੰ ਜਾਨ ਦੇਣੀ ਪਵੇ, ਮੈਂ ਜਾਊਂਗਾ। ਉਹਦੇ ਦਰਮਿਆਨ ਦੁਬਾਰਾ ਉਹ ਚੱਲੇ, ਉਸ ਤੋਂ ਪਹਿਲਾਂ ਪ੍ਰੋਗਰਾਮ ਅਨਾਉਂਸ ਕੀਤੇ, ਤਾਂ ਸ਼ੁਭਕਰਨ ਦੀ ਸ਼ਹਾਦਤ ਵੀ ਹੋਈ। ਦੇਖੋ, ਸਾਡੇ ਇਹ ਕਿਹਾ ਜਾਂਦਾ ਹੈ ਕਿ ਕਿਸੇ ਬੰਦੇ ਦੀ ਜਿਹੜੀ ਮੌਤ ਹੈ ਨਾ ਉਹ ਜਨਮ ਸਮੇਂ ਤੈਅ ਹੋ ਜਾਂਦੀ ਹੈ। ਚਲੋ ਸ਼ੁਭਕਰਨ ਨੇ ਉਵੇਂ ਜਾਣਾ ਸੀ ਤਾਂ ਇਹ ਤਾਂ ਹੁਣ ਵੀ ਹੋ ਗਿਆ ਕਿ ਉਹ ਟੋਹਾਣੇ ਦੇ ਇਕੱਠ ਰੱਖੇ ਗਏ, ਤੇ ਜਿਨ੍ਹਾਂ ਲੋਕਾਂ ਨੇ ਕਿਹਾ ਸੀ ਕਿ ਡੱਲੇਵਾਲ ਲੋਕਾਂ ਦੇ ਪੁੱਤ ਮਰਵਾਉਣ ਵਾਸਤੇ ਗਿਆ, ਤਾਂ ਹੁਣ ਵੀ ਬਦਕਿਸਮਤੀ ਨਾਲ ਉਧਰਲੇ ਪਾਸੇ ਨੂੰ ਜਾ ਰਹੀ, ਹਰਿਆਣੇ ਟੋਹਾਣੇ ਵੱਲ ਨੂੰ ਜਾ ਰਹੀ ਬੱਸ ਪਲਟ ਗਈ, ਉੱਥੇ ਵੀ ਵਿਚਾਰੀਆਂ ਤਿੰਨ ਬੀਬੀਆਂ ਰੱਬ ਨੂੰ ਪਿਆਰੀਆਂ ਹੋ ਗਈਆਂ। ਦੁੱਖ ਹੈ, ਪਛਤਾਵਾ ਹੈ ਉਸ ਗੱਲ ਦਾ। ਕਿਸੇ ਘਰ ਦਾ ਕੋਈ ਜੀ ਜਾਣਾ ਨਹੀਂ ਚਾਹੀਦਾ, ਹਰ ਇੱਕ ਨੂੰ ਆਪਣੇ ਜੀਅ ਦੀ ਲੋੜ ਹੈ। ਬਹੁਤ ਸਾਰੇ ਲੋਕ ਇਹ ਲਿਖਦੇ ਹੈ ਕਿ ਸਾਡੇ ਧਰਮ 'ਚ ਲਿਖਿਆ ਹੀ ਨਹੀਂ ਕਿ ਵਰਤ ਰੱਖਿਆ ਜਾਵੇ, ਮਰਨ ਵਰਤ ਰੱਖਿਆ ਜਾਵੇ। ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ, ਇਹ ਉਹ ਲੋਕ ਹੁੰਦੇ ਆ ਜਦੋਂ ਕਰਵਾ ਚੌਥ ਆਉਂਦਾ ਨਾ, ਤੇ ਕਰਵਾ ਚੌਥ ਵੇਲੇ ਇਹ ਲੋਕ ਪਤਾ ਹੁੰਦਾ ਕਿ ਸੁਬਾਹ ਸਾਡੇ ਘਰ ਵਾਲੀ ਨੇ ਉੱਠ ਕੇ ਤਾਰਿਆਂ ਦੀ ਛਾਵੇਂ ਕੁਛ ਖਾਣਾ ਹੈ, ਤਾਂ ਇਹ ਲੋਕ ਉਹ ਮੱਠੀਆਂ ਮੁੱਠੀਆਂ ਤੇ ਹੋਰ ਪਤਾ ਨਹੀਂ ਕੀ ਕੁਛ, ਉਹ ਸੇਵੀਆਂ ਫੇਨੀਆਂ ਵਗੈਰਾ ਇਹ ਪਹਿਲਾਂ ਲਿਆ ਕੇ ਫਿਕਰ ਕਰਕੇ ਇੱਕ ਦਿਨ ਰੱਖ ਦਿੰਦੇ ਆ ਵੀ ਆਹ ਆਹ ਚੀਜ਼ਾਂ ਤੂੰ ਬਣਾ ਕੇ, ਦੇਸੀ ਘਿਓ ਹੋ ਗਿਆ, ਗੁੜ ਹੋ ਗਿਆ, ਸ਼ੱਕਰ ਹੋ ਗਈ, ਚੂਰੀ ਕੁੱਟ ਕੇ ਖਾ ਲਈ, ਫਲ ਫਰੂਟ ਝੋਲਿਆਂ ਦੇ ਝੋਲੇ, ਥੈਲਿਆਂ ਦੇ ਥੈਲੇ ਭਰ ਕੇ ਪਹਿਲਾਂ ਲਿਆ ਕੇ ਰੱਖ ਦਿੰਦੇ ਆ ਕਿ ਸਾਡੇ ਘਰ ਵਾਲੀ ਕੱਲ੍ਹ ਨੂੰ ਵਰਤ ਰੱਖਣ ਲੱਗੀ ਹੈ। ਮਾਫੀ ਚਾਹੂੰਗਾ, ਮੈਂ ਕਿਸੇ ਵੀ ਧਰਮ 'ਤੇ ਇਹ ਟਿੱਪਣੀ ਨਹੀਂ ਕਰ ਰਿਹਾ। ਹਰ ਇੱਕ ਨੂੰ ਆਪਣੇ ਧਰਮ ਦੇ ਮੁਤਾਬਕ, ਆਪਣੇ ਜੋ ਉਹਦੇ ਤਿੱਥ ਤਿਉਹਾਰ ਹੈ, ਦਿਨ ਤਿਉਹਾਰ ਹੈ, ਉਹਦੇ ਮੁਤਾਬਕ ਉਹਨੂੰ ਜਿਉਣ ਦਾ ਹੱਕ ਹੈ। ਮੈਂ ਉਹਨਾਂ ਲੋਕਾਂ ਦੀ ਗੱਲ ਕਰ ਰਿਹਾ ਜਿਹੜੇ ਲਿਖਦੇ ਆ ਕਿ ਸਾਡੇ ਧਰਮ 'ਚ, ਸਾਡੇ ਧਰਮ ਮਤਲਬ ਸਿੱਖ ਧਰਮ 'ਚ, ਕਹਿੰਦੇ ਲਿਖਿਆ ਹੀ ਨਹੀਂ ਵਰਤ ਰੱਖਣਾ, ਤੇ ਡੱਲੇਵਾਲ ਨੇ ਕਿਉਂ ਰੱਖਿਆ? ਪਹਿਲੀ ਗੱਲ ਤਾਂ ਉਹਨਾਂ ਮੰਦਬੁੱਧੀ ਲੋਕਾਂ ਨੂੰ ਮੈਂ ਸਮਝਾ ਦਿਆਂ, ਇਹ ਕਹਿਣ ਵਾਲਿਆਂ ਨੂੰ, ਕਿਉਂਕਿ ਉਹ ਜਾਂ ਤਾਂ ਦੂਜਿਆਂ ਦੇ ਮਗਰ ਲੱਗੇ ਹੋਏ ਤੇ ਜਾਂ ਉਹ I T cell ਹੈ ਕਿਸੇ ਨਾ ਕਿਸੇ ਸਿਸਟਮ ਦੇ। ਆਮ ਬੰਦੇ ਨੂੰ ਪਤਾ ਕਿ ਡੱਲੇਵਾਲ ਸਾਹਿਬ ਲੜਾਈ ਕਿਹੜੀ ਲੜ ਰਹੇ ਆ। ਉਹ ਬੰਦੇ ਜਿਹੜੇ ਆਪਣੀਆਂ ਘਰ ਵਾਲੀਆਂ ਵਾਸਤੇ ਪਹਿਲਾਂ ਲਿਆ ਕੇ ਸੇਬ ਕੇਲੇ ਰੱਖ ਦਿੰਦੇ ਆ ਨਾ, ਪਹਿਲਾਂ ਲਿਆ ਕੇ ਸੇਵੀਆਂ, ਫੇਨੀਆਂ, ਦੇਸੀ ਘਿਓ, ਸ਼ੱਕਰ, ਗੁੜ, ਜੋ ਸੁਬਾਹ ਖਾਣਾ ਹੁੰਦਾ ਉਹ ਚੀਜ਼ਾਂ ਲਿਆ ਕੇ ਰੱਖ ਦਿੰਦੇ ਵੀ ਤੜਕੇ ਟਾਈਮ ਨਾਲ ਖਾ ਕੇ ਵਰਤ ਰੱਖ ਲਈ। ਉਹ ਡੱਲੇਵਾਲ ਸਾਹਿਬ ਨੂੰ ਸੁਝਾਅ ਦੇ ਰਹੇ ਆ, ਉਹਨਾਂ ਬਾਰੇ ਲਿਖਣ ਲਿਖਣ ਦੀ ਕੋਸ਼ਿਸ਼ ਕਰ ਰਹੇ ਆ ਘਰੇ ਰਜਾਈਆਂ 'ਚ ਬੈਠੇ ਇਹੋ ਜਿਹੀ ਧੁੰਦ 'ਚ, ਠੰਡ 'ਚ, ਕਿ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਨਹੀਂ ਰੱਖਣਾ ਚਾਹੀਦਾ। ਮਰਨ ਵਰਤ ਨਾ ਤਾਂ ਇਹ ਖੁਦਕੁਸ਼ੀ ਹੈ ਤੇ ਨਾ ਇਹ ਵਰਤ ਹੈ ਜਿਹੜਾ ਸਾਡੇ ਧਰਮ ਜੇ ਕਹਿੰਦੇ ਲਿਖਿਆ ਨਹੀਂ ਕਿਤੇ, ਇਹ ਵਰਤ ਨਹੀਂ ਹੈ, ਇਹ ਮਰਨ ਵਰਤ ਹੈ, ਇਹ ਸ਼ਹਾਦਤ ਹੈ, ਇਹ ਕੁਰਬਾਨੀ ਹੈ। ਉਹਨਾਂ ਗੱਲਾਂ ਕਰਨ ਵਾਲਿਆਂ ਨੂੰ ਮੈਂ ਇਹ ਦੱਸ ਦਿਆਂ ਵੀ ਜੇ ਖੁਦ ਕੁਛ ਕਰਨ ਜੋਗੇ ਨਾ ਨਾ ਹੋਈਏ ਤਾਂ ਕਰਨ ਵਾਲਿਆਂ ਦੀਆਂ ਲੱਤਾਂ ਖਿੱਚਣ ਦੀ ਕੋਸ਼ਿਸ਼ ਕਦੇ ਨਹੀਂ ਕਰੀਦੀ ਹੁੰਦੀ। ਇਹ ਰੱਬ ਦੀ ਦਰਗਾਹ ਦੇ ਵਿੱਚ ਦੇਣੀਆਂ ਪੈਂਦੀਆਂ ਇਹ ਚੀਜ਼ਾਂ ਕਿ ਉਹ ਗੁਰਸਿੱਖ ਬੰਦਾ ਉਹ ਖੁਦ ਨਹੀਂ ਮੰਨਦੇ ਇਸ ਗੱਲ ਨੂੰ ਕਿ ਮਰਨ ਕਿਸੇ ਕਿਸਮ ਦਾ ਵਰਤ ਰੱਖਿਆ ਜਾਵੇ, ਠੀਕ ਹੈ। ਪਰ ਉਹਨਾਂ ਨੇ ਇਹ ਵਾਅਦਾ ਕੀਤਾ ਸੀ ਦਿੱਲੀ ਤੋਂ ਆਉਣ ਲੱਗਿਆਂ ਕਿ ਮੈਂ ਜੇ ਇਹ ਮੰਗਾਂ ਮੰਨੀਆਂ ਹੋਈਆਂ ਲਾਗੂ ਨਾ ਹੋਈਆਂ ਤਾਂ ਮੈਂ ਆਪਣੀ ਜਾਨ ਤੇ ਖੇਡ ਕੇ ਵੀ ਦੁਬਾਰਾ ਮੋਰਚਾ ਖੜਾ ਕਰੂੰਗਾ। ਪਰ ਖੜਾ ਕਰਨ ਕਿਹਨੇ ਨਹੀਂ ਦਿੱਤਾ, ਇਹ ਸਵਾਲ ਹੁਣ ਤੁਹਾਨੂੰ ਆਪਣੇ ਆਪ ਗੱਲ ਸਮਝ ਆ ਜਾਊਗੀ। ਸਰਦਾਰ ਡੱਲੇਵਾਲ ਸਾਹਿਬ ਜਦੋਂ ਦੋਨਾਂ ਫੋਰਮਾਂ ਨੂੰ ਲੈ ਕੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ, ਜਦੋਂ ਦਿੱਲੀ ਵੱਲ ਨੂੰ ਕੂਚ ਕਰਨ ਦਾ ਪ੍ਰੋਗਰਾਮ ਅਨਾਉਂਸ ਕਰ ਦਿੰਦੇ ਆ ਨਾ ਕਿ ਅਸੀਂ ਤੇਰਾਂ ਫਰਵਰੀ ਨੂੰ ਅਸੀਂ ਦਿੱਲੀ ਜਾਵਾਂਗੇ, ਤਾਂ ਜਾਣਾ ਤਾਂ ਵਾਇਆ ਹਰਿਆਣਾ ਪੈਣਾ ਸੀਗਾ। ਮੁਕੰਮਲ ਤਿਆਰੀਆਂ ਉਦੋਂ ਪਹਿਲਾਂ ਕਰ ਦਿੱਤੀਆਂ ਜਾਂਦੀਆਂ। ਉਹੀ ਹਰਿਆਣੇ ਵਾਲੇ ਜਿਹੜੇ ਜਿਵੇਂ ਦਿੱਲੀ ਕੀਤਾ ਗਿਆ ਸੀ, ਸੜਕਾਂ ਤੇ ਕਿੱਲ ਗੱਡ ਦਿੰਦੇ ਆ, ਬੈਰੀਕੇਡਿੰਗ ਕਰ ਦਿੰਦੇ ਆ। ਜਦੋਂ ਵਧਣ ਦੀ ਅੱਗੇ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਫਿਰ ਉਹ ਪਹਿਲਾਂ ਅਥਰੂ ਗੈਸ ਦੇ ਗੋਲੇ ਸਿੱਟਦੇ ਆ, ਪਹਿਲਾਂ ਵੈਸੇ ਰੋਕਣ ਦੀ ਕੋਸ਼ਿਸ਼ ਕਰਦੇ, ਫਿਰ ਅਥਰੂ ਗੈਸ ਦੇ ਗੋਲੇ ਵਰ੍ਹਾਏ ਜਾਂਦੇ ਆ। ਪਤਾ ਲੱਗਿਆ ਕਿ ਉੱਥੇ ਤਾਂ ਟਰੱਕਾਂ ਦੇ ਟਰੱਕ ਅਥਰੂ ਗੈਸ ਦੇ ਗੋਲੇ ਲਾ ਦਿੱਤੇ ਗਏ ਸੀ ਹਜ਼ਾਰਾਂ ਦੀ ਗਿਣਤੀ 'ਚ। ਉਸ ਤੋਂ ਬਾਅਦ ਦੇ ਵਿੱਚ ਜਦੋਂ ਫਿਰ ਵੀ ਲੱਗਦਾ ਕਿ ਲੋਕ ਯਾਰ ਜਿਵੇਂ ਪਹਿਲਾਂ ਦਿੱਲੀ ਚਲੇ ਗਏ ਸੀ ਨਾ, ਫੁੱਟਪਾਥਾਂ ਉੱਤੋਂ ਦੀ ਟਰਾਲੀਆਂ ਪੁੱਠੀਆਂ ਸਿੱਧੀਆਂ ਖੇਤਾਂ ਵਿੱਚ ਦੀ ਕਰ ਕਰਕੇ ਉਵੇਂ ਨਾ ਨਿਕਲ ਜਾਣ, ਤਾਂ ਫਿਰ ਸਿੱਧੀਆਂ ਗੋਲੀਆਂ ਚਲਾਈਆਂ ਜਿੱਥੇ ਸ਼ੁਭਕਰਨ ਵਰਗੇ ਨੌਜਵਾਨ ਦੀ ਸ਼ਹਾਦਤ ਹੋਈ। ਉਦੋਂ ਫਿਰ ਉਹਨਾਂ ਲੋਕਾਂ ਨੂੰ ਮੌਕਾ ਮਿਲ ਗਿਆ ਜਿਹੜੇ ਹਾਲੇ ਤੱਕ ਘਰਾਂ 'ਚ ਬੈਠੇ ਆ ਜਾਂ ਜਿਹੜੇ ਬਰਾਬਰ ਜਾਂ ਪ੍ਰੋਗਰਾਮ ਜਿਹੜੇ ਨਾ ਹਰਿਆਣੇ ਵੱਲ ਦੇ ਰਹੇ ਆ।
ਉਹਦੇ ਜੇ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਇੱਕ ਮੋਰਚਾ ਬਣਾ ਕੇ ਦਿੱਲੀ ਗਏ ਸੀ, ਤਾਂ ਜਦੋਂ ਲੜਾਈ ਉਹ ਹੈ, ਕਹਿੰਦੇ ਹੁਣ ਅਸੀਂ ਤਾਂ ਇਹ ਕਰ ਰਹੇ ਹਾਂ ਕਿ ਜਿਹੜੀਆਂ ਮੰਨੀਆਂ ਹੋਈਆਂ ਜਿਹੜੇ ਖੇਤ ਖੇਤੀ ਕਾਨੂੰਨ ਰੱਦ ਕੀਤੇ ਸੀ ਨਾ, ਕਹਿੰਦੇ ਉਹਨਾਂ ਨੂੰ ਦੁਬਾਰਾ ਪਿਛਲੇ ਦਰਵਾਜ਼ੇ ਥਾਣੀ ਫੇਰ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਸੀਂ ਉਹਨਾਂ ਦਾ ਵਿਰੋਧ ਕਰ ਰਹੇ ਹਾਂ। ਉਹਨਾਂ ਦਾ ਵਿਰੋਧ ਹੋ ਜੂ, ਪਹਿਲਾਂ ਇਕੱਠੇ ਸੀ ਫੇਰ ਇਕੱਠੇ ਹੋ ਕੇ ਵਿਰੋਧ ਹੋ ਜੂ, ਕੋਈ ਗੱਲ ਨਹੀਂ। ਪਰ ਯਾਰ ਲੋਕਾਂ ਤੋਂ ਪੈਸੇ ਲੈਂਦੇ ਹੋ ਫੰਡ ਦੇ ਰੂਪ ਦੇ ਵਿੱਚ ਤੁਸੀਂ ਕਿ ਅਸੀਂ ਤੁਹਾਡੀਆਂ ਲੜਾਈਆਂ ਲੜਾਂਗੇ, ਅਸੀਂ ਤੁਹਾਡੇ ਹੱਕਾਂ ਦੀਆਂ ਲੜਾਈਆਂ ਲੜਾਂਗੇ। ਜਿਹੜਾ ਬੰਦਾ ਲੋਕਾਂ ਦੇ ਫੰਡਾਂ ਦਾ ਸਹੀ ਮੁੱਲ ਮੋੜ ਰਿਹਾ, ਸਰਦਾਰ ਡੱਲੇਵਾਲ ਸਾਹਿਬ ਬੈਠੇ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ, ਕੇਂਦਰ ਨਾਲ ਮੱਥਾ ਲਾ ਕੇ ਬੈਠੇ, ਮੌਤ ਨਾਲ ਮੱਥਾ ਲਾ ਕੇ ਬੈਠੇ ਆ। ਉਹਨਾਂ ਦਾ ਸਾਥ ਦੇਣ ਦੀ ਬਜਾਏ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਜਾਂ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਹੋਊਗਾ ਕਿ ਸਰਕਾਰੀ ਕੌਣ ਹੈ ਤੇ ਗੈਰ ਸਰਕਾਰੀ ਕੌਣ ਹੈ। ਡੱਲੇਵਾਲ ਸਾਹਿਬ ਨੇ ਜਾਣ ਦੀ ਕੋਸ਼ਿਸ਼ ਕੀਤੀ, ਗੈਰ ਰਾਜਨੀਤਿਕ ਮੋਰਚੇ ਨੇ, ਕਿਸਾਨ ਮਜ਼ਦੂਰ ਮੋਰਚੇ ਨੇ, ਦੋਨਾਂ ਫੋਰਮਾਂ ਨੇ, ਤਾਂ ਰੋਕ ਲਿਆ ਗਿਆ। ਸ਼ੁਭਕਰਨ ਨੂੰ ਗੋਲੀ ਮਾਰ ਦਿੱਤੀ ਗਈ ਤਾਂ ਕਿ ਦੁਬਾਰਾ ਜਿਹੜਾ ਉਹ ਛੇਤੀ ਅੱਗੇ ਵਧਣ ਦੀ ਕੋਸ਼ਿਸ਼ ਨਾ ਕਰਨ। ਉਹ ਡੱਲੇਵਾਲ ਜਿਹਨੂੰ ਇਹਨਾਂ ਲੋਕਾਂ ਨੇ ਬਹੁਤ ਰੌਲਾ ਪਾਇਆ, ਕਦੇ ਇਹਨਾਂ ਨੂੰ ਭਾਜਪਾ ਦੇ ਆਖਿਆ, ਕਦੇ ਆਰ ਐਸ ਐਸ ਦੇ ਆਖਿਆ, ਕਦੇ ਆਖਿਆ ਕਿ ਨਹੀਂ ਇਹ ਤਾਂ ਪੰਜਾਬ ਸਰਕਾਰ ਦੇ ਹੱਥ ਠੋਕ ਕੇ ਆਇਆ, ਇਹ ਤਾਂ ਭਾਜਪਾ ਦੇ ਖਿਲਾਫ ਚੱਲਿਆ, ਹਰਿਆਣੇ ਦਾ ਇਲੈਕਸ਼ਨ ਆ, ਬਹੁਤ ਸਾਰੀਆਂ ਗੱਲਾਂ। ਪਰ ਉਹ ਲੋਕਾਂ ਨੂੰ ਪਤਾ ਲੱਗ ਗਿਆ ਵੀ ਨਾ ਤਾਂ ਉਹ ਪੰਜਾਬ ਸਰਕਾਰ ਦੇ ਹੈ, ਕਿਉਂਕਿ ਪੰਜਾਬ ਸਰਕਾਰ ਨੇ ਛੱਬੀ ਨਵੰਬਰ ਦੀ ਪੌਣੇ ਤਿੰਨ ਵਜੇ ਸੁਬਾਹ ਉਸ ਟਾਈਮ ਉਹਨਾਂ ਨੂੰ ਕਿਡਨੈਪ ਕਰ ਲਿਆ ਸੀਗਾ ਖਨੌਰੀ ਉਹਨਾਂ ਦੀ ਟਰਾਲੀ ਦੇ ਵਿੱਚੋਂ, ਜਿਹੜੇ ਦਿਨ ਉਹਨਾਂ ਨੇ ਸਵੇਰੇ ਉੱਠ ਕੇ ਆਪਣਾ ਮਰਨ ਵਰਤ ਸ਼ੁਰੂ ਕਰਨਾ ਸੀ। ਸਰਕਾਰ ਨੂੰ ਲੱਗਦਾ ਸੀ, ਪੰਜਾਬ ਸਰਕਾਰ ਨੂੰ, ਕਿ ਜਦੋਂ ਅਸੀਂ ਡੱਲੇਵਾਲ ਨੂੰ ਚੁੱਕ ਕੇ ਜਿਹੜਾ ਉਹ ਨਜ਼ਰਬੰਦ ਕਰ ਦਿਆਂਗੇ, ਕਿਉਂਕਿ ਡੀਐਮਸੀ ਦੇ ਵਿੱਚ ਚਾਰ ਦਿਨ ਨਜ਼ਰਬੰਦ ਹੀ ਰੱਖਿਆ ਗਿਆ, ਗ੍ਰਿਫਤਾਰੀ ਉਹ ਹੁੰਦੀ ਕਿਸੇ ਨੂੰ ਮਿਲਣ ਦਿੱਤਾ ਜਾਵੇ। ਇਹ ਲੱਗਦਾ ਸੀ ਕਿ ਮੋਰਚਾ ਇਹ ਜਿਹੜਾ ਇਹ ਜੋ ਡਿਸੀਜਨ ਲਿਆ ਗਿਆ ਇਹ ਫੇਲ ਹੋ ਜਾਊਗਾ, ਪਰ ਸੁਖਜੀਤ ਸਿੰਘ ਹਰਦੋ ਝੰਡੇ ਜਿਹਨਾਂ ਦਾ ਦੂਜਾ ਨੰਬਰ ਸੀ, ਉਹਨਾਂ ਨੇ ਨਾਲ ਦੇ ਨਾਲ ਮਰਨ ਵਰਤ ਸਟੇਜ ਤੇ ਸ਼ੁਰੂ ਕਰ ਲਿਆ ਖਨੌਰੀ ਹਸਪਤਾਲ ਦੇ ਵਿੱਚ ਡੱਲੇਵਾਲ ਸਾਹਿਬ ਨੇ ਮਰਨ ਵਰਤ ਸ਼ੁਰੂ ਕਰ ਲਿਆ, ਤਾਂ ਸਰਕਾਰ ਨੂੰ ਫਿਰ ਹੱਥਾਂ ਪੈਰਾਂ ਦੀ ਪੈ ਗਈ। ਇਹ ਗੱਲ ਕਲੀਅਰ ਹੋ ਗਈ ਇਹ ਗੱਲਾਂ ਕਰਨ ਵਾਲਿਆਂ ਨੂੰ ਕਿ ਪੰਜਾਬ ਸਰਕਾਰ ਦੇ ਨਾਲ ਰਲ ਕੇ ਚੱਲਣ ਵਾਲੀ ਕੋਈ ਇੱਕ ਪਰਸੈਂਟ ਵੀ ਗੁੰਜਾਇਸ਼ ਕਿਤੇ ਹੈ ਨਹੀਂ ਸਰਦਾਰ ਡੱਲੇਵਾਲ ਡੱਲੇਵਾਲ ਸਾਹਿਬ ਜਾਂ ਮੋਰਚਾ ਪੂਰਾ ਪੰਜਾਬ ਸਰਕਾਰ ਦੇ ਕਿਸੇ ਗੱਲੋਂ ਕਾਣਾ ਹੋਵੇ। ਦੂਜੀ ਗੱਲ, ਜੇ ਡੱਲੇਵਾਲ ਜਾਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਾਂ ਦੋਨੋਂ ਫੋਰਮ ਜੇ ਕਿਤੇ ਭਾਜਪਾ ਦੇ ਜਾਂ ਆਰ ਐਸ ਐਸ ਦੇ ਇੱਕ ਪਰਸੈਂਟ ਵੀ ਪੱਖ 'ਚ ਹੁੰਦੇ ਤਾਂ ਕਦੇ ਹੁੰਦਾ ਕਿ ਜਿਹੜਾ ਕਿਸੇ ਦੇ ਪੱਖ 'ਚ ਖੜਾ ਹੋਵੇ ਤੇ ਉਸੇ ਨੂੰ ਗੋਲੀਆਂ ਮਾਰ ਦਿੱਤੀਆਂ ਜਾਣ? ਡੱਲੇਵਾਲ ਸਾਹਿਬ ਨੂੰ ਉਹਨਾਂ ਦੇ ਇਸ ਇਸ ਸੰਘਰਸ਼ ਨੂੰ, ਇਸ ਕਾਫਲੇ ਨੂੰ ਰੋਕਣ ਦੀ ਖਾਤਰ ਦਿੱਲੀ ਜਾਣ ਤੋਂ ਸ਼ੁਭਕਰਨ ਨੂੰ ਗੋਲੀ ਮਾਰੀ ਗਈ। ਤਾਂ ਫਿਰ ਇਹਨਾਂ ਲੋਕਾਂ ਨੇ ਗੱਲਾਂ ਕੀਤੀਆਂ ਕਿ ਡੱਲੇਵਾਲ ਤਾਂ ਲੋਕਾਂ ਦੇ ਪੁੱਤ ਮਰਵਾਉਣ ਵਾਸਤੇ ਚੱਲੇ। ਤਾਂ ਹੁਣ ਡੱਲੇਵਾਲ ਸਾਹਿਬ ਨੇ ਫੈਸਲਾ ਲੈ ਲਿਆ ਕਿ ਮੈਂ ਆਪਣੀ ਜ਼ਿੰਦਗੀ ਦਾਅ ਤੇ ਲਾਤੀ ਹੈ, ਜਾਂ ਤਾਂ ਮੰਗਾਂ ਮੰਨੀਆਂ ਜਾਣਗੀਆਂ ਤੇ ਜਾਂ ਫਿਰ ਮੇਰੀ ਜ਼ਿੰਦਗੀ ਜਿਹੜੀ ਆ ਉਹ ਮੇਰੀ ਸ਼ਹਾਦਤ ਹੋਊਗੀ, ਮੈਂ ਆਪਣੀ ਜਾਨ ਦੇਊਂਗਾ। ਮੈਂ ਇਹ ਵਾਅਦਾ ਦਿੱਲੀ ਵਾਪਸ ਆਉਣ ਵੇਲੇ ਮੈਂ ਕੀਤਾ ਸੀ ਆਪਦੇ ਲੋਕਾਂ ਨਾਲ। ਤਾਂ ਹੁਣ ਫਿਰ ਹੁਣ ਉਹਨਾਂ ਲੋਕਾਂ ਨੇ ਬਰਾਬਰ ਜਿਹੜਾ ਸੀ, ਇੱਕ ਪਾਸੇ ਡੱਲੇਵਾਲ ਸਾਹਿਬ ਹੋਰਾਂ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ, ਫਿਰ ਵੀ ਆਖਿਆ ਜਾਂਦਾ ਕਿ ਇਹ ਭਾਜਪਾ ਦਾ, ਇਹ ਆਰ ਐਸ ਐਸ ਦਾ, ਪੰਜਾਬ ਸਰਕਾਰ ਦਾ। ਦੂਜੇ ਪਾਸੇ ਉਸੇ ਹਰਿਆਣੇ ਦੇ ਵਿੱਚ ਜਿਹੜਾ ਦਾਣਾ ਮੰਡੀ ਦੇ ਵਿੱਚ, ਟੋਹਾਣੇ ਦੀ ਦਾਣਾ ਮੰਡੀ ਦੇ ਵਿੱਚ ਸਿਆਸੀ ਮੋਰਚਾ ਆਪਦਾ ਪ੍ਰੋਗਰਾਮ ਰੱਖ ਦਿੰਦਾ।
ਉਹਨਾਂ ਦੀਆਂ ਬੱਸਾਂ ਨੂੰ, ਉਹਨਾਂ ਦੀਆਂ ਗੱਡੀਆਂ ਨੂੰ, ਉਹਨਾਂ ਦੇ ਕਾਫਲਿਆਂ ਨੂੰ ਸ਼ਰੇਆਮ ਹਰਿਆਣਾ ਦੇ ਵਿੱਚ ਜਾਣ ਦਿੱਤਾ ਜਾਂਦਾ। ਕੋਈ ਰੋਕ ਨਹੀਂ, ਕੋਈ ਟੋਕ ਨਹੀਂ, ਪੁਲਿਸ ਦਾ ਕੋਈ ਮੁਲਾਜ਼ਮ ਖੜਦਾ ਹੀ ਨਹੀਂ ਕਿ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਣੀ ਹੈ। ਮੇਰੇ ਖਿਆਲ ਸਮਝ ਆ ਗਈ ਹੋਊਗੀ ਕਿ ਸਰਕਾਰੀ ਕੌਣ ਹੈ, ਗੈਰ ਸਰਕਾਰੀ ਕੌਣ ਹੈ। ਹੁਣ ਵਿਕਿਆ ਨਾ ਵਿਕਿਆ ਮੈਂ ਨਹੀਂ ਕਹਿੰਦਾ, ਕਿਉਂਕਿ ਜੇ ਕਿਤੇ ਮੈਨੂੰ ਇਲਮ ਹੁੰਦਾ ਤਾਂ ਮੈਂ ਕਹਿ ਦਿੰਦਾ, ਠੀਕ ਹੈ। ਪਰ ਡੱਲੇਵਾਲ ਸਾਹਿਬ ਨੇ ਗੱਲਾਂ ਕੀਤੀਆਂ ਸੀ ਕਿ ਯਾਰ ਸੌਦੇਬਾਜ਼ੀਆਂ ਹੋਈਆਂ। ਲੋਕਾਂ ਨੂੰ ਮੈਂ ਬੇਨਤੀ ਕਰਦਾ, ਅਪੀਲ ਕਰਦਾ ਕਿ ਸਮਝਣ ਦੀ ਲੋੜ ਹੈ। ਜਿਵੇਂ ਤੁਸੀਂ ਪੰਜਾਬ ਬੰਦ ਵੇਲੇ ਸਰਦਾਰ ਡੱਲੇਵਾਲ ਸਾਹਿਬ ਦਾ ਸਮਰਥਨ ਕੀਤਾ, ਸਾਥ ਦਿੱਤਾ, ਮੁਕੰਮਲ ਪੰਜਾਬ ਬੰਦ ਰੱਖਿਆ, ਤੁਹਾਡਾ ਧੰਨਵਾਦ। ਜਿਵੇਂ ਵੱਧ ਚੜ੍ਹ ਕੇ ਇੱਕ ਪਾਸੇ ਕਾਲ ਬਰਾਬਰ ਸੀ ਟੋਹਾਣੇ ਜਾਣ ਦੀ, ਪਰ ਉੱਥੇ ਕਹਿੰਦੇ ਦਾਣਾ ਮੰਡੀ ਦਾ ਜਿਹੜਾ ਸ਼ੈੱਡ ਆ, ਕਿੱਡਾ ਕੁ ਸ਼ੈੱਡ ਹੁੰਦਾ, ਕਹਿੰਦੇ ਉਹ ਭਰਿਆ ਸੀ। ਤੇ ਦੂਜੇ ਪਾਸੇ ਪੰਜਾਬ ਜਿਹੜਾ ਖਨੌਰੀ ਦੇ ਚਾਰ ਚਫੇਰੇ ਸੌ ਕਿਲੋਮੀਟਰ ਤੋਂ ਵੱਧ ਏਰੀਏ ਦੇ ਵਿੱਚ ਆਸੇ-ਪਾਸੇ ਸੈਂਕੜੇ ਹਜ਼ਾਰਾਂ ਗੱਡੀਆਂ ਦੇ ਚਾਰ ਚਾਰ ਲਾਈਨਾਂ ਦੇ ਕਾਫਲਿਆਂ ਦੇ ਨਾਲ ਜਾਮ ਸੀ ਕਿ ਅਸੀਂ ਆਪਣੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਵਰਗੇ ਆਗੂ ਦੀ ਇੱਕ ਝਲਕ ਜ਼ਰੂਰ ਪਾ ਕੇ ਆਉਣੀ। ਉਹਨੇ ਸੱਦਾ ਦਿੱਤਾ, ਉਹਨੇ ਕਿਹਾ ਕਿ ਮੈਂ ਆਪਣੇ ਲੋਕਾਂ ਨੂੰ ਵੇਖਣਾ ਚਾਹੁੰਦਾ, ਅਸੀਂ ਜਾਵਾਂਗੇ, ਪਰ ਮਜਬੂਰੀ ਵੱਸ ਕਿਉਂਕਿ ਹੁਣ ਸੜਕ ਤੇ ਬੈਠੇ ਆ, ਜੋ ਕਿ ਬਹੁਤ ਵੱਡੀ ਖੁੱਲ੍ਹੀ ਗਰਾਊਂਡ ਹੁੰਦੀ, ਬਹੁਤ ਵੱਡੀ, ਤਾਂ ਸ਼ਾਇਦ ਲੋਕਾਂ ਦਾ ਇਕੱਠ ਉੱਥੇ ਸਮਾ ਜਾਂਦਾ। ਕਈ ਕਿਲੋਮੀਟਰਾਂ ਦੇ ਵਿੱਚ ਹਾਈਵੇ ਦੇ ਉੱਪਰ ਹੀ ਲੋਕ ਬੈਠੇ, ਪਿਛਲੇ ਪਾਸੇ ਜਿੱਥੋਂ ਤੱਕ ਹਰਿਆਣੇ ਵਾਲੇ ਪਾਸੇ ਪੁਲਿਸ ਲੱਗੀ ਉੱਥੋਂ ਤੱਕ ਲੋਕਾਂ ਦੀ ਵੱਡੀ ਭੀੜ ਜੁੜੀ ਹੋਈ ਸੀ ਜਿਹੜੀ ਸਟੇਜ ਜਿੱਥੇ ਲੱਗੀ। ਤਾਂ ਮੇਰਾ ਇੱਥੇ ਕਹਿਣ ਤੋਂ ਮਕਸਦ ਇਹ ਸੀ ਕਿ ਦੇਖੋ, ਤੁਸੀਂ ਲਿਖਣਾ ਬੋਲਣਾ ਸਭ ਦਾ ਆਪਣਾ ਮੌਲਿਕ ਅਧਿਕਾਰ ਹੈ। ਤੁਸੀਂ I T cell ਨੇ ਜੋ ਲਿਖਣਾ ਲਿਖ ਲਿਓ ਵੀਰੇ, ਉਸ ਗੱਲ ਦੀ ਮੈਨੂੰ ਕੋਈ ਪਰਵਾਹ ਨਹੀਂ। ਉਹ ਪਤਾ ਲੱਗ ਜਾਂਦਾ ਹੁੰਦਾ ਕਿ ਅਸਲੀ ਕੌਣ ਬੋਲ ਰਿਹਾ ਤੇ ਨਕਲੀ ਕੌਣ ਬੋਲ ਰਿਹਾ। ਜਿਹੜੇ I T cell ਜਿਹੜੇ ਚਾਹੇ ਸਰਕਾਰਾਂ ਦੇ, ਚਾਹੇ ਏਜੰਸੀਆਂ ਦੇ, ਚਾਹੇ ਵਿਰੋਧੀਆਂ ਦੇ, ਜਿਹੜੇ ਉਹਨਾਂ ਦੀ ਜੁੱਤੀ ਤੇ ਰੋਟੀ ਖਾਣ ਵਾਲੇ ਲੋਕ ਹੈ ਨਾ, ਵੀ ਤੁਹਾਡੀ ਜੁੱਤੀ ਦੀ ਨੋਕ ਤੇ ਰੋਟੀ ਖਾ ਲਾਂਗੇ ਪਰ ਸਾਨੂੰ ਤਾਂ ਰੋਟੀ ਚਾਹੀਦੀ ਹੈ, ਉਹ ਲਿਖ ਲਿਓ ਜੋ ਜੀ ਕਰਦਾ, ਕੋਈ ਪਰਵਾਹ ਨਹੀਂ ਉਸ ਗੱਲ ਦੀ। ਪਰ ਇੱਕ ਗੱਲ ਜ਼ਰੂਰ ਯਾਦ ਰੱਖਿਓ ਕਿ ਨਾਲ ਜਿਹੜਾ ਉਹ ਸੱਚਾਈ ਨੇ ਜਾਣਾ, ਨਾਲ ਜਿਹੜਾ ਇਮਾਨਦਾਰੀ ਨੇ ਜਾਣਾ। ਤੁਹਾਨੂੰ ਸਕੂਨ ਦੀ ਨੀਂਦ ਜਿਹੜੀ ਹੈ ਉਸ ਚੀਜ਼ ਨੇ ਦੇਣੀ ਕਿ ਤੁਸੀਂ ਅਸਲ ਆਪਣੇ ਮਨੋਂ ਕੀ ਆਖਿਆ ਸੀ, ਅੰਦਰੋਂ ਤੁਹਾਡੀ ਕਿਹੜੀ ਆਵਾਜ਼ ਆ ਰਹੀ ਸੀ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਲਿਖਣ ਬੋਲਣ ਤੋਂ ਪਹਿਲਾਂ ਪਰਹੇਜ਼ ਕਰ ਲਿਆ ਕਰੋ, ਚੰਗੇ ਮਾੜੇ ਦੀ ਪਛਾਣ ਕਰਨ ਦੀ ਆਦਤ ਪਾਓ। ਤੇ ਇਸ ਵੀਡੀਓ ਨੂੰ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸੇ ਤਰ੍ਹਾਂ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ ਤੇ ਹਰ ਰੋਜ਼ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ। ਮੈਂ ਸਾਹ ਸਾਹ ਦੇ ਨਾਲ ਹੀ ਅਰਦਾਸ ਕਰਦਾ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਰਹਿਣ, ਤੰਦਰੁਸਤ ਰਹਿਣ, ਉਹਨਾਂ ਦੀ ਲੰਮੀ ਉਮਰ ਹੋਵੇ, ਜਲਦੀ ਮੋਰਚਾ ਫਤਿਹ ਹੋਵੇ ਤੇ ਇੱਕ ਵੱਡੇ ਜੇਤੂ ਜਰਨੈਲ ਦੇ ਰੂਪ ਦੇ ਵਿੱਚ ਉਹ ਤੰਦਰੁਸਤੀ ਨਾਲ ਆਪਣੇ ਘਰ ਪਰਿਵਾਰ, ਆਪਣੇ ਲੋਕਾਂ ਦੇ ਵਿੱਚ ਆਉਣ ਤੇ ਉਸੇ ਤਰ੍ਹਾਂ ਯੋਗ ਅਗਵਾਈ ਆਪਣੇ ਲੋਕਾਂ ਦੀ ਕਰਦੇ ਰਹਿਣ। ਜਿਹਦੇ ਨਾਲ ਜਾਣਾ ਜਾਓ, ਕੋਈ ਗੱਲ ਨਹੀਂ, ਪਰ ਇੰਨਾ ਜ਼ਰੂਰ ਪਛਾਣ ਲਿਆ ਕਰੋ ਕਿ ਅਸੀਂ ਸਹੀ ਬੰਦੇ ਨਾਲ ਜਾ ਰਹੇ ਹਾਂ ਕਿ ਗਲਤ ਬੰਦੇ ਨਾਲ ਜਾ ਰਹੇ ਹਾਂ। ਜਿਹੜੇ ਲੋਕਾਂ ਦੇ ਸੰਘਰਸ਼ ਲੜਨ ਦੀਆਂ ਗੱਲਾਂ ਕਰਨ ਵਾਲੇ ਲੋਕ ਹੈ ਕਿ ਅਸੀਂ ਲੋਕਾਂ ਦੇ ਸੰਘਰਸ਼ ਲੜਨ ਵਾਸਤੇ ਇਕੱਠੇ ਹੋਏ ਹਾਂ, ਅਸੀਂ ਬਣੇ ਹਾਂ, ਸਾਡੀਆਂ ਜਥੇਬੰਦੀਆਂ ਬਣੀਆਂ, ਸਾਡੀਆਂ ਸੰਘਰਸ਼ੀ ਕਮੇਟੀਆਂ ਬਣੀਆਂ, ਤੇ ਯਾਰ ਲੋਕ ਤੁਹਾਨੂੰ ਪੈਸੇ ਆਪਣੇ ਹੱਕਾਂ ਦੀ ਖਾਤਰ ਲੜਨ ਵਾਸਤੇ ਫੰਡਾਂ ਦੇ ਰੂਪ ਦੇ ਵਿੱਚ ਦਿੰਦੇ ਆ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ। ਜਵਾਕ ਵੀ ਦਸ ਰੁਪਈਏ ਨਿੱਤ ਮੰਗ ਲੈਣ ਤਾਂ ਕਈ ਵਾਰੀ ਮਾਂ ਪਿਓ ਚਪੇੜ ਮਾਰ ਦਿੰਦੇ ਆ ਕਿ ਹਰ ਰੋਜ਼ ਦਸ ਨਹੀਂ ਮਿਲਣੇ, ਪਰ ਜਦੋਂ ਫੰਡ ਮੰਗੇ ਜਾਂਦੇ ਆ ਕਿ ਤੁਹਾਡੀਆਂ ਲੜਾਈਆਂ ਲੜਦੀਆਂ, ਤਾਂ ਲੋਕ ਆਪਣੀ ਉਸ ਕਮਾਈ ਦੇ ਵਿੱਚੋਂ ਤੁਹਾਨੂੰ ਸੈਂਕੜੇ ਹਜ਼ਾਰਾਂ ਆਰਾਮ ਨਾਲ ਹੀ ਦੇ ਦਿੰਦੇ ਆ। ਇਸ ਕਰਕੇ ਇਮਾਨਦਾਰੀ ਨਾਲ ਉਹਨਾਂ ਦੇ ਇੱਕ ਇੱਕ ਰੁਪਈਏ ਦਾ ਮੁੱਲ ਮੋੜਨ ਦੀ ਕੋਸ਼ਿਸ਼ ਕਰਿਆ ਕਰੋ ਤੇ ਜਿਹੜੇ ਨਹੀਂ ਮੋੜਦੇ ਉਹਨਾਂ ਦੇ ਮਗਰ ਜਾਣ ਦਾ ਖਹਿੜਾ ਛੱਡ ਦਿਓ। ਚੰਗਾ ਕਰਨ ਵਾਲਿਆਂ ਦੇ ਮਗਰ ਨਹੀਂ ਜਾਣਾ, ਕੋਈ ਗੱਲ ਨਹੀਂ, ਘਰ ਬੈਠ ਜਾਓ, ਪਰ ਜਿਹੜੇ ਲੋਕ ਕੁਛ ਕਰ ਹੀ ਨਹੀਂ ਰਹੇ, ਤੁਹਾਡਾ ਪੈਸਾ ਹੀ ਹੜੱਪ ਜਾਂਦੇ ਆ, ਉਹਨਾਂ ਦੇ ਮਗਰ ਜਾਣੋਂ ਹਟ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।